ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸ਼ੂਜ਼ ਦੀ ਲਾਈਨ ਦੇ ਵਿੱਚ ਇੱਕ ਬਿਲਕੁਲ ਨਵੀਂ ਟੈਕਨੋਲੋਜੀ ਦੇ ਨਾਲ ਜੁੱਤੀ ਬਣ ਕੇ ਆਈ ਹੈ, ਬੜੀ ਲਾਈਟ weight। ਪਹਿਲਾਂ ਇੱਧਰ ਲਿਆ, ਮੈਂ ਤੁਹਾਨੂੰ ਨਿਗਾਹ ਕਰਾਉਣਾ। ਇਹ ਸਪੈਸ਼ਲ ਹੈਗੀ ਆ, ਆਰਐਫਬੀ ਟੈਕਨੋਲੋਜੀ ਦੇ ਨਾਲ ਬਣੀ ਹੋਈ ਆ। ਇਹ ਉਹਨਾਂ ਵਾਸਤੇ ਆ ਜਿਨ੍ਹਾਂ ਨੂੰ ਬਿਲਕੁਲ ਪੈਰਾਂ 'ਚ ਕੰਫਰਟ ਚਾਹੀਦਾ, ਜਾਂ ਜਿਨ੍ਹਾਂ ਨੂੰ ਸ਼ੂਗਰ ਆ, ਜਾਂ ਜਿਨ੍ਹਾਂ ਦੇ ਪੈਰ ਦੁਖਦੇ ਆ, ਵੀ ਉਹਨਾਂ ਨੂੰ ਕੁਆਲਿਟੀ ਤੱਕ ਜਾਂ ਡਿਜ਼ਾਈਨ ਤੱਕ, ਸੌਰੀ, ਡਿਜ਼ਾਈਨ ਤੱਕ ਜਿਨ੍ਹਾਂ ਨੂੰ ਜ਼ਿਆਦਾ ਮਤਲਬ ਨਹੀਂ, ਸਿੰਪਲ ਸੋਬਰ ਡਿਜ਼ਾਈਨ ਪਾਉਂਦੇ ਆ, ਜਾਂ ਜਿਨ੍ਹਾਂ ਦੀ ਸਕਿਨ ਪੈਰਾਂ ਦੀ ਬੜੀ ਸੌਫਟ ਆ, ਉਹਨਾਂ ਵਾਸਤੇ ਥਰਟੀਨ ਰੀਜ਼ਨ ਦੀ ਜੁੱਤੀ ਆਪਣੇ ਕੋਲ ਰੀਸਟਾਕ ਹੋ ਗਈ ਆ। ਇਹ ਬੜਾ ਇਹ ਹੱਥ ਨਾਲ ਬਣਨ ਵਾਲਾ ਪ੍ਰੋਡਕਟ ਆ, ਬੜਾ ਲਿਮਟਿਡ ਜਿਹੀ ਇਹਦੀ ਕੁਆਂਟੀਟੀ ਆਂਦੀ ਆ। ਇਸ ਕਰਕੇ ਇਹਦੇ ਮਤਲਬ ਐ ਨਹੀਂ ਹੁਣ ਵੀਡੀਓ ਘੱਟ ਹੀ ਚੱਲੂ, ਸਾਨੂੰ ਪਤਾ, ਕਿਉਂਕਿ ਇਹਦੇ ਗਾਹਕ ਬਹੁਤ ਘੱਟ ਨੇ, ਕਿਉਂਕਿ ਸਿੰਪਲ ਡਿਜ਼ਾਈਨ 'ਚ ਬਣਦੀ ਆ। ਇਹ ਉਹਨਾਂ ਵਾਸਤੇ ਆ ਜਿਵੇਂ ਤੁਹਾਡੇ ਫਾਦਰ ਸਾਹਿਬ ਵਾਸਤੇ, ਜਾਂ ਤੁਸੀਂ ਜੌਬ ਕਰਦੇ ਆ। ਮੈਂ ਤੁਹਾਨੂੰ ਚੀਜ਼ ਦਿਖਾਉਣਾ, ਲਿਓ। ਬਿਲਕੁਲ ਲਾਈਟ weight ਜੁੱਤੀ ਆ, ਬਿਲਕੁਲ ਲਾਈਟ weight ਜੁੱਤੀ ਆ। ਨੀਅਰ ਅਬਾਊਟ ਚਾਲੀ ਤੋਂ ਪੰਜਾਹ ਗ੍ਰਾਮ ਇਹਦਾ ਵਜ਼ਨ ਹੋਊਗਾ। ਹਲ ਆ ਲਾਈਟਰ ਸਿੱਟਿਓ ਜੀ ਮਾੜਾ ਜਿਹਾ। ਆ ਲਓ, ਇਹਦੇ ਵਿੱਚ ਜਿਹੜੇ ਆਹ ਡਾਟਸ ਲੱਗੇ ਹੋਏ ਆ, ਇਹ ਡਾਟਸ ਤਾਂ ਲੱਗੇ ਹੋਏ ਆ ਵੀ ਇਹ ਆਰਥੋ ਦੇ ਵਿੱਚ ਪਤਾਵਾ ਵਾ। ਸਭ ਤੋਂ ਮਹਿੰਗੀ ਟੈਕਨੋਲੋਜੀ ਦਾ ਜੇ ਕੋਈ ਅੱਜ ਤੱਕ ਇਨਸੋਲ ਬਣਿਆ, ਉਹ ਆਹ ਟੈਕਨੋਲੋਜੀ 'ਚ ਬਣਿਆ। ਥਰਟੀਨ ਰੀਜ਼ਨ ਦਾ ਜੈਲ ਸੋਲ ਦਾ ਪਤਾਵਾ, ਇਹ ਜੈਲ ਆ ਸਾਰੀ ਇਹਦੇ ਵਿੱਚ, ਠੀਕ ਆ। ਔਰ ਸਾਰੀ ਇਹ ਵਿੱਚ ਜੁੱਤੀ ਨਿੱਟਡ ਆ, ਬਿਲਕੁਲ ਫਰੈਸ਼ ਸਟਾਕ ਦੇਖ ਲਓ, ਔਰ ਬਿਲਕੁਲ ਲਾਈਟ weight, ਦੋ ਕਲਰਾਂ ਦੇ ਵਿੱਚ ਸਾਡੇ ਕੋਲ ਅਵੇਲੇਬਲ ਹੋਈ ਆ। ਸੌ ਪਰਸੈਂਟ ਜੈਨੂਅਨ ਲੈਦਰ ਆ ਜੀ ਇਹ, ਠੀਕ ਆ। ਇਹ ਹੈ ਥੋੜੀ ਜਿਹੀ ਕਾਸਟਲੀ ਆ। ਆਹ ਲਓ। ਇਹ ਪਿਓਰ ਲੈਦਰ ਦੀ ਜੁੱਤੀ ਆ, ਠੀਕ ਆ। ਇਹਦੇ ਤੋਂ ਮਤਲਬ ਕੋਈ ਰਿੰਕਲ ਨਹੀਂ ਆਊ, ਕੋਈ ਕੁਛ ਨਹੀਂ ਆਊ। ਬਿਲਕੁਲ ਲਾਈਟ weight ਜੁੱਤੀ ਆ, ਬਿਲਕੁਲ ਸੋਬਰ ਡਿਜ਼ਾਈਨ ਆ, ਆਰਥੋ ਵਾਲੀ ਜੁੱਤੀ ਆ। ਆ ਇਹਦੀ ਲੈਦਰ ਦੀ ਪ੍ਰੋਡਕਟ ਦਿੱਤਾ ਹੋਇਆ, ਜਿਹੜੇ ਕਿ ਇਹੀ ਚੀਜ਼ ਮਤਲਬ ਕਈ ਬ੍ਰਾਂਡਾਂ 'ਚ ਅਲੱਗ-ਅਲੱਗ ਰੇਟ ਆ ਉਹਨਾਂ ਦੇ। ਨਾਨ ਸਲਿੱਪਰੀ ਆ, ਬਿਲਕੁਲ ਵੀ ਸਲਿੱਪ ਨਹੀਂ ਕਰਦੀ, ਸੌ ਪਰਸੈਂਟ ਜੈਨੂਅਨ ਇਹਦੇ ਤੇ ਲੈਦਰ ਲੱਗਿਆ ਹੋਇਆ। ਸੋ ਦੂਜੀ ਗੱਲ ਇਹ ਆ ਵੀ ਆਪਾਂ ਕਿਸੇ ਨੂੰ ਪੈਸੇ ਖਰਾਬ ਕਰਨਾ ਨਹੀਂ ਚਾਹੁੰਦੇ। ਤੁਸੀਂ ਆਪਣੇ ਫਾਦਰ ਸਾਹਿਬ ਵਾਸਤੇ ਜਾਂ ਤੁਸੀਂ ਜੌਬ ਕਰਦੇ ਆ ਤਾਂ ਇਹਦੇ ਵਿੱਚ ਲੇਸੀਜ਼ ਵਾਲੇ ਵੀ ਮਿਲ ਜਾਣਗੇ। ਜਿਵੇਂ ਕਈ ਪੁਲਿਸ ਵਾਲਿਆਂ ਨੂੰ ਸਾਰਾ ਦਿਨ ਖੜਨਾ ਪੈਂਦਾ, ਉਹ ਇਹਦੇ ਵਿੱਚ ਲੇਸੀਜ਼ ਵਾਲੇ ਪਾ ਸਕਦੇ ਆ, ਜਾਂ ਬਰਾਊਨ ਟੈਨ, ਤਿੰਨੇ ਕਲਰ ਇਹ ਚ ਮੈਂ ਦੇ ਦੂੰ। ਔਰ ਸਾਈਜ਼ ਪੰਜ ਤੋਂ ਲੈ ਕੇ ਬਾਰਾਂ ਨੰਬਰ ਤੱਕ ਇਹਦੇ ਸਾਈਜ਼ ਮਿਲ ਜਾਣਗੇ। ਇਹਦਾ ਰੇਟ ਹੋਊਗਾ ਜੀ ਤੇਈ ਸੌ ਪੰਜਾਹ ਤੇ ਚੌਵੀ ਸੌ, ਰੇਟ ਇਹਦਾ ਇੰਨਾ ਹੀ ਹੋਊਗਾ। ਸੋ ਜਿਹਨੂੰ ਕੁਆਲਿਟੀ ਚਾਹੀਦੀ ਹੈ, ਜਿਹਨੂੰ ਐ ਆ ਵੀ ਮੇਰਾ ਸਾਰਾ ਦਿਨ ਖੜਨ ਦਾ ਕੰਮ ਆ, ਜਾਂ ਤੁਹਾਡੇ ਫਾਦਰ ਸਾਹਿਬ ਦਾ, ਜਾਂ ਤੁਸੀਂ ਜੌਬ ਕਰਦੇ ਆ, ਇੱਕ ਵਾਰੀ ਤੁਸੀਂ ਇਹ ਜ਼ਰੂਰ ਆਰਥੋਪੈਡਿਕ ਵਾਲੀ ਜੁੱਤੀ ਵਰਤ ਕੇ ਦੇਖਿਓ। ਇਸੇ ਚੀਜ਼ ਦੇ ਵਿੱਚ ਮੈਂ ਸਪੋਰਟ ਸ਼ੂਜ਼ ਵੀ ਲੈ ਕੇ ਆ ਰਿਹਾ। ਥਰਟੀਨ ਰੀਜ਼ਨ ਇੱਕ ਥਰਟੀਨ ਰੀਜ਼ਨ ਦਾ ਇੱਕ ਵੈਲ ਨਾਊਨ ਬ੍ਰਾਂਡ ਹੈ। ਔਰ ਦੂਜੀ ਗੱਲ, ਸੌ ਰੁਪਏ ਪਾਰਸਲ ਆ, ਅਸੀਂ ਕਿਸੇ ਦੇ ਪੈਸੇ ਖਰਾਬ ਨਹੀਂ ਕਰਨਾ ਚਾਹੁੰਦੇ। ਜੇ ਕਿਸੇ ਨੂੰ ਲੱਗੇ ਵੀ ਇਹ ਨਹੀਂ ਕੰਫਰਟੇਬਲ ਜਾਂ ਜੋ ਹਨੀ ਕਹਿ ਰਿਹਾ ਉਦਾਂ ਨਹੀਂ ਹੈਗਾ, ਸੋ ਤੁਸੀਂ ਵਾਪਸ ਭੇਜ ਕੇ ਆਪਣੇ ਪੈਸੇ ਲੈ ਸਕਦੇ ਹੋ, ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਠੀਕ ਆ। ਲਿਮਟਿਡ ਸਟਾਕ ਆ, ਓਰੀਜਨਲ ਲੈਦਰ ਦੇ ਵਿੱਚ ਬਣੀ ਹੋਈ ਆ, ਆਰਥੋ ਦੀ ਜੁੱਤੀ ਆ, ਦਿਖਾ ਦੇ।
ਜਿਨ੍ਹਾਂ ਨੂੰ ਸ਼ੂਗਰ ਆ ਜਾਂ ਜਿਨ੍ਹਾਂ ਦੇ ਸਕਿਨ ਬਹੁਤ ਸੌਫਟ ਆ ਜਾਂ ਜਿਨ੍ਹਾਂ ਦਾ ਸਾਰਾ ਦਿਨ ਖੜਨ ਦਾ ਕੰਮ ਆ, ਇਹ ਉਹ ਇੱਕ ਵਾਰੀ ਜੁੱਤੀ ਟਰਾਈ ਕਰਨ। ਫਿਲਹਾਲ ਛੇ ਤੋਂ ਲੈ ਕੇ ਗਿਆਰਾਂ ਬਾਰਾਂ ਤੱਕ ਮੇਰੇ ਕੋਲ ਸਾਰੇ ਸਾਈਜ਼ ਵਿੱਚ ਅਵੇਲੇਬਲ ਨੇ। ਮੈਂ ਤੁਹਾਨੂੰ ਨੰਬਰ ਦੇ ਦਿੰਨਾ, ਇਹਦੇ ਚ ਨੰਬਰ ਤੁਸੀਂ ਪਾ ਦਿਓ ਸੱਤਰ ਛੱਤੀ ਪਾ ਦਿੰਦੇ ਨਾ, ਸੱਤਰ ਛੱਤੀ ਚਾਰ ਜ਼ੀਰੋ ਪੰਜਾਹ। ਇਹ ਨੰਬਰ ਤੇ ਤੁਸੀਂ ਸਕਰੀਨਸ਼ਾਟ ਭੇਜ ਦਿਓ ਆ, ਤੁਹਾਨੂੰ ਆਰਡਰ ਤੁਹਾਡਾ ਦੀਵਾਲੀ ਤੋਂ ਪਹਿਲਾਂ ਪਹਿਲਾਂ ਡਿਲੀਵਰ ਹੋ ਜਾਊਗਾ। ਪੰਜਾਬ 'ਚ ਕਿਤੇ ਵੀ ਮੰਗਾਓਗੇ, ਡਿਲੀਵਰੀ ਫ੍ਰੀ ਕਰ ਦਾਂਗੇ। ਤੇਈ ਸੌ ਪੰਜਾਹ ਰੁਪਏ ਰੇਟ ਆ। ਸਾਲ ਦੀ ਇਹਦੀ ਜੁੱਤੀ ਦੀ ਗਾਰੰਟੀ ਆ ਵਾਪਸੀ ਦੀ। ਧੰਨਵਾਦ।